ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ARASH AMBARSARIYA YouTube channel ਤੇ ਇੱਕ ਵਾਰੀ ਫੇਰ ਤੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਆ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਜਿਹੜਾ volleyball ਖੇਡਣ ਵਾਸਤੇ ਆਏ ਆ ਆਪਣੇ ਯਾਰਾਂ ਦੋਸਤਾਂ ਦੇ ਨਾਲ। ਤੇ ਪਹਿਲੋਂ ਵੀ ਮਤਲਬ ਕਾਫੀ ਆਪਾਂ ਵਲੌਗ ਪਾਉਂਦੇ ਰਹਿੰਦੇ ਆ ਸਪੋਰਟਸ ਦੇ ਵੀ, ਫੁੱਟਬਾਲ ਦੇ ਹੋ ਗਏ, ਕ੍ਰਿਕਟ ਦੇ ਹੋ ਗਏ, ਪਰ ਅੱਜ ਜਿਹੜਾ ਮੈਂ ਫਸਟ ਟਾਈਮ ਜਿਹੜਾ volleyball ਖੇਡਣ ਵਾਸਤੇ ਆਇਆ ਵਾਂ। ਤੇ ਆ ਪਿੱਛੇ ਤੁਸੀਂ ਵੇਖ ਹੀ ਸਕਦੇ, ਪਛਾਣ ਹੀ ਲਿਆ ਹੋਣਾ ਮਹਿਕ ਨੂੰ ਤੁਸੀਂ। ਤੇ ਨਾਲ ਬਾਕੀ ਵੀਰ ਹੋਣੀ ਵੀ ਆਪਣੇ ਇੱਥੇ ਮੌਜੂਦ ਆ ਖਿਡਾਰੀ ਸਾਰੇ। ਅੱਜ ਪਲੇਅਰ ਆਉਂਦੇ ਅੱਧੇ, ਗਰਾਊਂਡ ਉਹਦਾ ਖਾਲੀ ਆ, ਆਪਾਂ ਪਹਿਲਾਂ ਪਹੁੰਚੇ ਆ ਤੇ ਪਲੇਅਰ ਹੋਰ ਵੀ ਆ ਰਹੇ ਆ। ਤੇ ਬਾਕੀ ਅੱਜ ਮੈਂ ਸੋਚਿਆ ਕਿਉਂ ਨਾ volleyball ਖੇਡਿਆ ਜਾਵੇ ਤੇ ਨਾਲੇ ਤੁਹਾਡੇ ਵਾਸਤੇ ਵੀ ਇੱਕ ਵਧੀਆ ਜਿਹਾ ਵਲੌਗ ਲਿਆਇਆ ਜਾਵੇ। ਤੇ ਬਾਕੀ ਗਰਾਊਂਡ ਕੁਛ ਇਸ ਤਰ੍ਹਾਂ ਦੀ ਆ, ਤੁਸੀਂ ਪਿੱਛੇ ਵੇਖ ਹੀ ਸਕਦੇ ਹੋ, ਨੈਟ ਨੁੱਟ ਲੱਗਾ ਹੈ ਤੇ ਗਰਾਊਂਡ ਕਾਫੀ ਠੀਕ ਠਾਕ ਆ। ਮੈਨੂੰ ਮੈਂ ਐਕਚੁਅਲੀ ਮੈਂ ਪਹਿਲਾਂ ਮਤਲਬ volleyball ਮੈਂ ਨਹੀਂ ਖੇਡਦਾ ਹੁੰਦਾ, ਮੈਂ ਹੋਣੀ ਖੇਡਦੇ ਆ। ਤੇ ਉਹਨੇ ਮੈਨੂੰ ਇੱਕ ਦਿਨ ਫੋਨ ਕੀਤਾ, ਕਹਿੰਦਾ ਯਾਰ ਅਸੀਂ volleyball ਖੇਡਦੇ ਆ ਤੇ ਤੂੰ ਵੀ ਆ ਜਾਇਆ ਕਰ ਖੇਡਣ। ਤੇ ਪਰ ਆਪਾਂ ਤੁਹਾਨੂੰ ਪਤਾ ਏ ਕਾਲਜ ਕਾਲਜ ਕੂਲਜ ਚੱਲ ਜਾਈਦਾ ਵਾ, ਟਾਈਮ ਨਹੀਂ ਲੱਗਦਾ। ਤੇ ਅੱਜ ਛੁੱਟੀ ਵਾਲਾ ਦਿਨ ਹੀ, ਘਰ ਹਾਂ ਮੈਂ, ਤੇ ਅੱਜ ਟਾਈਮ ਲੱਗ ਗਿਆ ਤੇ ਮੈਂ ਕਿਹਾ ਚਲੋ ਅੱਜ volleyball ਖੇਡਿਆ ਖੇਡਣ ਚੱਲਦੇ ਆ, ਘਰੇ ਵੀ ਕੀ ਕਰਨਾ ਹੈ। ਤੇ ਅੱਜ ਹੁਣ ਜਿਹੜਾ ਆਪਾਂ volleyball ਫਾਈਨਲੀ ਖੇਡਣ ਆ ਚੁੱਕੇ ਆ। ਤੇ ਅੱਜ ਅੱਜ ਦੇ ਵਲੌਗ ਦੇ ਵਿੱਚ ਆਪਾਂ ਜਿਹੜੀ ਤੁਹਾਨੂੰ ਸਾਰੀ volleyball ਦੀ ਗੇਮ ਦਿਖਾਵਾਂਗੇ। ਤੇ ਹੁਣ ਜਿਹੜਾ ਇਹ ਬਾਕੀ ਪਲੇਅਰ ਆਉਂਦੇ ਆ ਤੇ ਫੇਰ ਤੁਹਾਨੂੰ ਮਿਲਾਉਂਦੇ ਆ। ਤੇ ਉਸ ਤੋਂ ਪਹਿਲਾਂ ਤੁਸੀਂ ਚੈਨਲ ਤੇ ਨਵੇਂ ਨੇ, ਚੈਨਲ ਸਬਸਕ੍ਰਾਈਬ ਕਰ ਦਿਓ, ਤੇ ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਇੰਸਟਾਗ੍ਰਾਮ ਤੇ ਜਾ ਕੇ ਫੋਲੋ ਕਰ ਲੈਣ। ਸੋ ਹੁਣ ਬਾਕੀ ਪਲੇਅਰ ਆਉਂਦੇ ਆ, ਫਿਰ ਤੁਹਾਨੂੰ ਮਿਲਦੇ ਆ। ਬਾਕੀ ਜਿਹੜੇ ਆਏ ਆ, ਮਹਿਕ ਨੂੰ ਤੁਸੀਂ ਪਹਿਲੋਂ ਜਾਣਦੇ ਜੇ, ਤੇ ਆਹ ਵੀਰ ਮਾਨ ਆ ਤੇ ਆਹ ਵੀਰ ਦਾ ਨਾਂ ਅਮਰਤ ਆ, ਤੇ ਇਹ ਵੀ ਆਪਣੇ ਨਾਲ ਖੇਡਣ ਆਏ volleyball. ਇਹ ਪਹਿਲੋਂ ਖੇਡਣ ਆਉਂਦੇ ਰਹਿੰਦੇ ਆ, ਮੈਂ ਫਸਟ ਟਾਈਮ ਆਇਆ ਵਾਂ। ਤੇ ਮਹਿਕ ਨੂੰ ਤੇ ਤੁਸੀਂ ਜਾਣਦੇ ਆ, ਤੇ ਬਾਕੀ ਵੀ ਹੋਰ ਵੀ ਪਲੇਅਰ ਆ ਰਹੇ ਆ। ਤੇ ਆਹ ਜਿਹੜੀ ਆਪਣੀ ਗਰਾਊਂਡ ਹੈ volleyball ਦੀ, ਇਹ ਕਰੀਬ ਮੈਂ ਤੁਹਾਨੂੰ ਦਿਖਾ ਦਿੰਦਾ ਹੈ। ਤੇ ਬਾਕੀ ਹੋਰ ਵੀ ਪਲੇਅਰ ਆਉਂਦੇ ਆ ਤੇ ਉਹਨਾਂ ਦਾ ਵੀ ਤੁਹਾਨੂੰ ਮਿਲਾਉਂਦੇ ਆ। ਤੇ ਬਾਕੀ ਲਓ ਜੀ, ਆਪਣੇ ਬਾਕੀ ਪਲੇਅਰ ਵੀ ਆਉਂਦੇ ਹੋਏ ਆ, ਵੀਰ ਹੋਣੀ ਆ ਚੁੱਕੇ ਨੇ। ਵਧੀਆ ਵਧੀਆ, ਤੁਸੀਂ ਸੁਣਾਓ?
ਐਕਸ ਹਰਮਨ
ਤੇ ਬਾਕੀ ਹੋਰ ਵੀ ਪਲੇਅਰ ਆ ਰਹੇ ਆ ਤੇ ਇਹਨਾਂ ਨੂੰ
ਗੱਲ ਗਲਤ ਤੁਹਾਡੀ, ਇੱਕ ਵਾਰੀ ਲੇਟੇ ਮਾਰਨ ਦੇ ਤੁਸੀਂ ਆਖਿਆ ਆਜੋ ਆਜੋ, ਅਸੀਂ ਆ ਗਏ।
ਇਹ ਫਿਰ ਗੱਲ ਤੁਸੀਂ ਯਾਰ, ਤੁਸੀਂ ਬੰਦੇ ਖੇਡ ਪ੍ਰੇਮੀ ਨਹੀਂ ਹੈਗੇ ਜੇ ਹਿਸਾਬ ਨਾਲ ਤੁਹਾਨੂੰ ਦੱਸਾਂ।
ਨਹੀਂ।
ਸਿਹਤਾਂ
ਤੁਹਾਨੂੰ ਸਾਰਿਆਂ ਨੂੰ ਫੋਨ ਲਾਉਣਾ, ਮੈਂ ਸੱਦਿਆ ਨੀ, ਮੇਰੇ ਗੱਲ।
ਵਾਹ ਤੇਰੇ, ਵਾਹ ਤੇਰੇ।
ਆਉਂਦਿਆਂ ਸਾਰੀ ਝੜਪ ਸ਼ੁਰੂ ਹੋ ਗਈ ਹੈ, ਗੇਮ ਸ਼ੁਰੂ ਹੋਈ ਦੀ ਹੈ ਵੇਲੋ। ਬਾਕੀ
ਬਾਕੀ ਕਿੱਥੇ ਪਵੇ?
ਉਹ ਵੀਰ ਨੂੰ ਥੋੜਾ ਜਿਹਾ ਕਬਜ਼ੇ ਦੀ ਪ੍ਰੋਬਲਮ ਹੁੰਦੇ।
ਉਰੇ ਆ ਓਏ।
ਲਓ ਜੀ, volleyball player coming, Yuvraj Singh. ਪਹਿਲੋਂ ਵੀ। ਹੋਰ ਕੀ ਹਾਲ, ਠੀਕ ਠਾਕ ਆ? ਮੁੰਡੇ ਕਹਿੰਦੇ ਤਿਆਰ ਹੈ ਪੂਰਾ volleyball ਖੇਡਣ ਨੂੰ।
ਚੱਲ ਬਣਾਈਏ ਬਾਉਂਡਰੀ।
ਲਓ ਜੀ, ਆਪਣੇ ਬਾਕੀ ਪਲੇਅਰ ਵੀ ਇੱਧਰ ਆ ਗਏ ਆ, ਅਮਰਤ ਤੇ ਇਹ ਵੀ ਵੀਰ ਆਪਣੇ ਨਾਲ ਪਹਿਲੋਂ ਬੈਟ ਬਾਲ ਖੇਡਦਾ ਰਿਹਾ ਵਾ। ਤੇ ਅੱਜ ਹੁਣ volleyball ਇੱਧਰ ਵੀ ਗੇ ਬਾਲ ਵੀ ਆ ਚੁੱਕੀ ਆ ਤੇ ਗੇਮ ਲੱਗੀ ਸ਼ੁਰੂ ਹੋਣ। ਬਾਕੀ ਇੱਧਰ ਵੀਰ ਹੋਣੀ ਥੋੜੀ ਵਾਰਮ ਅਪ ਕਰ ਰਹੇ ਆ ਤੇ ਆਪਾਂ ਵੀ ਹੁਣ ਕਰਦੇ ਆ ਗੇਮ ਸ਼ੁਰੂ। ਤੇ ਵਿੱਚ ਵਿੱਚ ਮੈਂ ਤੁਹਾਨੂੰ ਕਲਿੱਪਾਂ ਦਿਖਾਉਂਦਾ ਰਵਾਂਗਾ, ਕਿਉਂਕਿ ਜੇ ਮੈਂ ਜ਼ਿਆਦਾ ਹੀ ਸਾਰੀ ਵਿਖਾਈ ਗੇਮ ਫਿਰ ਤੇ ਫਿਲਮ ਹੀ ਬਣ ਜਾਣੀ, ਵਲੌਗ ਨਹੀਂ ਬਣਨਾ। ਤੇ ਇਸ ਕਰਕੇ ਵਿੱਚ ਵਿੱਚ ਆਪਾਂ ਕਲਿੱਪਾਂ ਜਿਹੜੀਆਂ ਤੁਹਾਨੂੰ ਵਿਖਾਉਂਦੇ ਰਵਾਂਗੇ। ਤੇ ਉਧਰ ਬਾਕੀ ਆਪਣੇ ਵੀਰ ਹੋਣੀ ਉਹ ਵੀ ਖਲੋਤੇ ਨੇ, ਉਹਨਾਂ ਨਾਲ ਵੀ ਤੁਹਾਨੂੰ ਬੁਲਾਉਂਦੇ ਆ। ਤੇ ਇੱਧਰ ਆਪਣੇ ਵੀਰ ਜਸ਼ਨ ਹੋਣੀ ਵੀ, ਇਹ ਵੀ ਆਪਣੇ ਨਾਲ ਪਹਿਲੋਂ ਕ੍ਰਿਕਟ ਖੇਡਦੇ ਰਹੇ ਆ। ਅੱਜ ਜਿੰਨੇ ਇੱਥੇ ਖਲੋਤੇ ਆ ਵੀਰ ਹੋਣੀ, ਲਗਭਗ ਸਾਰੇ ਪੁਰਾਣੇ ਬੰਦੇ ਆ, ਪਹਿਲੋਂ ਵੀ ਕਾਫੀ ਚਿਰ ਦੀ ਗੇਮ ਲਾਉਂਦੇ ਆ। ਤੇ ਬਾਕੀ ਵਿੱਚੋਂ ਜੀ ਗੇਮ ਛੱਡਤੀ ਸੀ, ਕਿਉਂਕਿ ਫਿਰ ਤੁਹਾਨੂੰ ਪਤਾ ਕੰਮਕਾਰ ਵਾਲੇ ਪਲੇਅਰ ਆ ਥੋੜੇ ਬਹੁਤੇ ਵਿੱਚੋਂ, ਤੇ ਉਹ ਚੱਲ ਜਾਂਦੇ ਆ।
ਵੀਰ ਸਾਰੇ ਵੇਲੇ ਆ।
ਸਾਰੇ ਵਿਹਲੇ ਆ, ਚਲੋ ਠੀਕ ਆ। ਤੇ ਬਾਕੀ ਚਲੋ ਚਲੋ।
ਓਕੇ ਆ, ਮੈਂ ਚੈੱਕ ਕਰ ਲੈਣਾ।
ਡਬਲਯੂ ਡਬਲਯੂ ਹੋ ਰਹੀ ਆ।
ਡਬਲਯੂ ਡਬਲਯੂ।
ਚੱਲ ਵੀ ਕਾਕਾ।
ਚਲੋ।
ਨਹੀਂ ਮਾਰਦਾ ਯਾਰ, ਚੱਲ ਛੇਤੀ ਕਰ, ਮੈਂ ਕੁਆਲੀਫਾਈ ਕਰ ਦੇਣਾ ਇਹਨੂੰ।
ਛੇਤੀ ਕਰੋ ਯਾਰ। ਹੋ ਗਈ ਗੇਮ ਸਟਾਰਟ।
ਮੇਰੇ ਨਾਲ ਮੈਨੂੰ ਫੋਨ ਹੀ ਨਹੀਂ ਆਇਆ ਤੇ ਪੁੱਛ ਲਈ ਫਿਰ। ਮੇਰਾ ਫੋਨ ਬੰਦ ਹੀ ਕੀਤਾ, ਫਿਰ ਆਇਆ ਹੀ ਹੋਏ।
ਬਾਹਰ ਹੀ
ਬਾਬਾ।
ਲਓ ਜੀ, ਇੱਧਰ ਲੜਾਈ ਸ਼ੁਰੂ ਹੋ ਗਈ ਮੈਚ ਤੇ ਅਜੇ ਗੇਮ ਸ਼ੁਰੂ ਹੋਈ ਹੈ ਤੇ ਇੱਧਰ ਵੇਖੋ ਕੀ ਬਲਦਿਆ, ਰੌਲਾ ਹੀ ਪਈ ਜਾਂਦਿਆ ਹਰ ਇੱਕ ਮੈਚ ਗੇਮ ਤੇ ਰੌਲਾ ਹੀ ਪਈ ਜਾਂਦਿਆ। ਤੇ
ਉਹ ਤੈਨੇ ਕਿ ਯਾਰ।
ਉਹ ਕਹਿੰਦੇ ਆ ਸਾਡਾ ਸਾਡਾ ਪੁਆਇੰਟ ਮੰਨਣਾ ਹੈ, ਉਹ ਕਹਿੰਦੇ ਪੁਆਇੰਟ ਨਹੀਂ ਮੰਨਣਾ।
ਚਲੋ ਯਾਰ, ਫੜ ਕੇ ਰੱਖੀ।
ਉਹ ਉਹਨਾਂ ਪਰਲੀ ਟੀਮ ਆਂਦੀ ਸਾਡੇ ਚਾਰ ਪੁਆਇੰਟ, ਇਹ ਆਂਦੇ ਸਾਡੇ ਤਿੰਨ ਪੁਆਇੰਟ ਆ। ਤੇ ਬਾਕੀ ਹੁਣ ਵੇਲੇ ਕਿੱਥੇ ਗੱਲ ਮੁੱਕਦੀ ਹੈ ਜਾ ਕੇ।
ਓਏ ਨਾ ਉਂਗਲੀ ਨਾ ਰਵਾ ਦੀ ਕਿਸੇ ਤੇ।
ਤੇ ਉਹ ਵੀਰ ਬੁਲਟ ਤੇ ਆਇਆ ਵਾ ਵਲੌਗ ਦੇ ਵਿੱਚ ਉਹ ਖੇਡਣ। ਤੇ ਬਾਕੀ ਇੱਧਰ ਲੱਗੀ ਗੇਮ ਸ਼ੁਰੂ ਹੋਣ, ਫੇਰ ਪਲੇਅਰ ਅਜੇ ਵੀ ਤੁਰੇ ਆਉਂਦੇ ਆ। ਤੇ ਬਾਕੀ ਵੇਲੇ ਹੁਣ ਕੀ ਬਲਦਾ, ਕਾਉਂਟੀ ਲੱਗ ਚੁੱਕੀ ਆ।
ਚੱਲ ਆਇਓ।
ਕਿੱਲੇ ਦੀ ਕਾਉਂਟੀ ਲੱਗੀ ਆ ਓਏ? ਮੈਂ ਕਾਉਂਟੀ ਕਿੱਲੇ ਦੀ ਲੱਗੀ ਆ?
ਵੀਰ ਜੀ, ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ। ਲਓ ਜੀ, ਕਹਿੰਦੇ ਪੰਜਾਹ ਹਜ਼ਾਰ ਦੀ ਗੇਮ ਫਸ ਗਈ ਆ।
ਐਨ ਐਨ ਆਰ ਆਈ ਨੇ ਵੀਰਾਂ ਨੇ ਪੈਸੇ ਪਾਏ ਸੀ।
ਯਾਰ ਇਹਦੇ ਸਹਿਯੋਗ ਨਾਲ।
ਠੀਕ ਆ।
ਆ ਵੀਰ ਆਪਣੇ ਬਾਹਰ ਦੇ ਨੇ, ਛੁੱਟੀਆਂ ਕੱਟਣ ਆਏ ਸੀ ਉੱਥੋਂ।
ਅੱਛਾ ਅੱਛਾ, ਠੀਕ ਹੈ। ਕਿਹੜੀ ਕੰਟਰੀ?
ਕੈਨੇਡਾ।
ਪੰਜ ਛੇ ਸੱਤ।
Yes, I can do it. Yeah, yeah, yeah.
ਅੱਗੇ ਰਹਿ, ਤੇਰੇ ਮਗਰ ਹੈਗਾ ਜਦੋਂ ਮੈਂ ਅੱਗੇ ਰਹਿ। ਅੱਠ ਛੇ, ਓਏ ਅੱਠ ਛੇ ਭਰਾਵਾ, ਅੱਠ।
ਓਏ ਯਾਰ, ਉਧਰ ਕਰਨ ਕਿੰਨੀ ਚਾਹ ਰਹੇ।
ਨੌ ਦਸ,
ਕਿੰਨੇ?
ਨੌ ਦਸ।
ਹੁਣੇ ਸੱਤ ਹੀ ਆ।
ਭਰਾਵਾ, ਕੱਲਾ ਕੱਲਾ ਪੁਆਇੰਟ ਤੈਨੂੰ ਗਣਾਉਂਦੇ ਆ।
ਨੌ ਦਸ ਯਾਰ।
ਨਹੀਂ, ਅੱਠ ਨਹੀਂ, ਅੱਠ ਅੱਠ ਹੋ ਭਰਾਵਾ।
ਨਹੀਂ ਨਹੀਂ, ਨੌ ਦਸ, ਨੌ ਦਸ ਆ ਯਾਰ।
ਵੇਖ ਕੇ ਚੁੱਕਾ।
ਮੈਂ ਲੱਗਣਾ। ਓਏ ਅਮਰ ਤੇਰੀ
ਨਾ ਟੱਚ ਹੋ ਗਿਆ ਮੁੰਡਿਆ। ਨਾ ਟੱਚ ਹੋਇਆ ਹੀ। ਗਲਤ ਗੱਲ। ਅੱਟ ਕਿਉਂ ਨੀ ਵੱਜਾ ਪੱਟੀ ਤੇ ਤੇਰੇ?
ਉਹ ਕਰਦੇ ਬੰਦ।
ਉਹ ਹੱਥ ਨਾਲ ਮੈਂ ਨਹੀਂ ਲੱਗਾ ਹੱਥ ਮੇਰਾ।
ਸੈਂਟਰ ਰੱਖਣੀ ਫਿਰ, ਸੈਂਟਰ ਰੱਖਣੀ ਬਾਲ।
ਬਾਰਾਂ ਨੌ। ਹਰਮਨਾ ਉੱਠ ਗਿਆ ਬਾਰਾਂ ਨੌ।
ਵੀ ਪਹਿਲਾ ਸੈੱਟ ਕੰਪਲੀਟ ਹੋ ਚੁੱਕਿਆ ਤੇ ਸੈੱਟ ਆਪਣੀ ਟੀਮ ਜਿੱਤ ਚੁੱਕੀ ਆ। ਤੇ ਹੁਣ ਜਿਹੜਾ ਦੂਜਾ ਸੈੱਟ ਲੱਗਣ ਲੱਗਾ, ਵੀਹ ਵੀਹ ਪੁਆਇੰਟ ਦਾ ਸੈੱਟ ਆ। ਤੇ ਪਹਿਲਾ ਆਪਾਂ ਜਿੱਤ ਲਿਆ ਏ ਤੇ ਹੁਣ ਦੂਜਾ ਸੈੱਟ ਜਿਹੜਾ ਲੱਗਣ ਲੱਗਾ ਏ। ਤੇ ਚਲੋ ਵੇਖਦੇ ਆ।
ਦੋ ਜੀ, ਦੋ ਜ਼ੀਰੋ। ਓਏ ਹੱਥ ਮੈਂ ਨਹੀਂ ਹੋਣਾ ਆ, ਸਾਡੀ ਕੰਮ ਬਹੁਤ ਜ਼ਰੂਰੀ ਆ।
ਕੀ ਨੂੰ ਸਮਝਾਈ ਆ ਜਾ।
ਤਿੰਨ ਇੱਕ। ਉਹਨਾਂ ਦਾ ਹੈ ਤੁਹਾਡੀ ਭਰਾਵਾ।
ਬਾਹਰ ਮੁੰਡਾ ਟੱਚ ਹੋਇਆ ਏ। ਤਿੰਨ ਕੀ ਹੋਏ?
ਆਹੋ, ਦੇ ਪਾਸ, ਚੱਲ ਦੇ ਪਾਸ ਓਏ।
ਅੱਗੇ ਤੂੰ ਆਇਆ ਨਾ।
ਲੱਤ ਹੋ ਗਈ ਓਏ। ਇੱਕ
ਇੱਥੋਂ ਆ ਯਾਰ।
ਚਾਰ ਇੱਕ।
ਉਹ ਜਿੱਤਣਾ ਪੁਆਇੰਟ ਆਪਾਂ।
ਲੋ ਵੀ ਦੂਜੀ ਗੇਮ ਆਪਾਂ ਹਾਰ ਚੁੱਕੇ ਆ ਤੇ ਹੁਣ ਲਾਸਟ ਤੇ ਫਾਈਨਲ ਗੇਮ ਜਿਹੜੀ ਆਪਣੀ ਚੱਲਣ ਲੱਗੀ ਆ। ਤੇ ਸਾਈਡ ਇੱਕ ਵਾਰ ਫਿਰ ਤੋਂ ਚੇਂਜ ਹੋ ਚੁੱਕੀ ਆ ਆਪਣੀ। ਤੇ ਹੁਣ ਮੌਸਮ ਵੀ ਕਾਫੀ ਵਧੀਆ ਗਿਆ, ਪਿੱਛੇ ਵਿਊ ਵਧੀਆ ਆ ਰਿਹਾ, ਫੋਟੋ ਵੀ ਸਾਫ਼ ਆ ਰਹੀ ਆ। ਤੇ ਬਾਕੀ ਚਲੋ ਹੁਣ ਗੇਮ ਲੱਗੀ ਸ਼ੁਰੂ ਹੋਣ, ਫਿਰ ਮਿਲਦੇ ਤੁਹਾਨੂੰ।
ਤੇ ਲਓ ਵੀ ਹੁਣ ਫਾਈਨਲੀ ਮੈਚ ਆਪਣਾ ਖਤਮ ਹੋ ਚੁੱਕਿਆ ਵਾ ਤੇ ਮੈਚ ਆਪਾਂ ਜਿੱਤ ਲਿਆ ਵਾ। ਕਾਉਂਟੀ ਲਾਈ ਸੀ ਆਪਾਂ, ਕਾਉਂਟੀ ਆਪਾਂ ਜਿੱਤ ਲਈ ਆ। ਤੇ ਹੁਣ ਜਿਹੜਾ ਦੂਸਰੀ ਗੇਮ ਵੈਸੇ ਆਪਾਂ ਖੇਡਣ ਲੱਗੇ ਫਰੈਂਡਲੀ, ਤੇ ਪਲੇਅਰ ਹੋਰ ਵੀ ਕਾਫੀ ਆ ਗਏ ਆ। ਤੇ ਬਾਕੀ ਇਹ ਮੈਚ ਜਿੱਤ ਲਿਆ ਤੇ ਹੁਣ ਇਸ ਵਲੌਗ ਨੂੰ ਜਿਹੜਾ ਆਪਾਂ ਇੱਥੇ ਖਤਮ ਕਰਦੇ ਆ, ਤੇ ਕਿਉਂਕਿ ਜੇ ਜ਼ਿਆਦਾ ਬਣਾਏ ਆ ਤੇ ਫਿਰ ਫਿਲਮ ਬਣ ਜਾਣੀ ਹੈ, ਵਲੌਗ ਜ਼ਿਆਦਾ ਵੱਡਾ ਬਣ ਜਾਣਾ ਹੈ। ਤੇ ਬਾਕੀ ਪਲੇਅਰ ਆਪਣੇ ਇੱਧਰ ਬਹਿ ਗਏ ਆ। ਤੇ ਚਲੋ ਹੁਣ ਇਸ ਵਲੌਗ ਨੂੰ ਜਿਹੜਾ ਇੱਥੇ ਕ- ਖਤਮ ਕਰਦੇ ਆ ਆਪਾਂ। I hope ਕਿ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇ। ਜੇ ਵਧੀਆ ਲੱਗਾ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਤੇ ਜੇਕਰ ਤੁਸੀਂ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਜੇ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਇੰਸਟਾਗ੍ਰਾਮ ਤੇ ਫੋਲੋ ਕਰ ਲਿਓ। ਸੋ ਹੁਣ ਤੁਹਾਨੂੰ ਮਿਲਾਂਗੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ।